ਜੀ ਇਹ ਪੈਸਾ ਜੀ ਅੱਜ ਧਰਤਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ ਜੋ ਚਲਾਣਾ ਜੋੜ ਮੇਲਾ ਬਾਬਾ ਰਮਦਾਸ ਲੱਗਦਾ ਜੀ ਉੱਥੇ ਤੇ ਪਹੁੰਚੇ ਕੀ ਸੰਗਤਾਂ ਕਹਿੰਦੇ ਉਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਪੂਰ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦਾ ਜੋੜ ਮੇਲਾ ਜੋ ਰਮਦਾਸ ਮਨਾਇਆ ਜਾ ਰਿਹਾ ਉਹਦੇ ਵਾਸਤੇ ਇਹ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਆ ਤੇ ਗੁਰੂ ਮਹਾਰਾਜ ਬਾਬਾ ਪੂਰਾ ਜੀ ਸਾਡੇ ਸਿੱਖ ਸੰਗਤ ਦੇ ਕਿਰਪਾ ਕਰਨ ਸਾਨੂੰ ਆਪਣੇ ਸਹਾਦਤਾਂ ਨਾਲ ਜੋੜਨ ਸਾਡੀ ਨੌਜਵਾਨੀ ਨੂੰ ਨਸ਼ਿਆਂ ਤੋਂ ਬਚਾਉਣ ਸਾਡੇ ਲੀਡਰਾਂ ਨੂੰ ਸਮਰਥਨ ਦੇ ਕੇ ਅਸੀਂ ਇੱਕ ਹੋ ਕੇ ਆਪਣੀ ਕੌਮ ਦੀ ਚੜ੍ਹਦੀ ਕਲਾਰੀ ਕੰਮ ਕਰ ਸਕੀਏ ਇਹੋ ਹੀ ਸਾਡੀ ਕਾਮਨਾ ਹੈ ਜੀ ਇਹੋ ਹੀ ਗੁਰੂ ਮਹਾਰਾਜ ਦੇ ਚਰਨਾਂ ਚ ਅਰਦਾਸ ਕਰਦੇ ਹਾਂ ਭਾਈ ਸਾਹਿਬ ਹੈ ਨਾ ਮੀਡੀਆ ਵਿੱਚ ਕੱਲ ਦੀਆਂ ਖ਼ਬਰਾਂ ਆ ਰਹੀਆਂ ਸੀ ਕਿ ਭਾਈ ਸਾਹਿਬ ਤਾਂ ਸਾਫ਼ ਹੀ ਜਿਹੜੇ ਦੂਰ ਹੁੰਦੇ ਜਾਂਦੇ ਨੇ ਨਹੀਂ ਉਹ ਚਲੋ ਜੀ ਇਹ ਕਈ ਵਾਰ ਹੈ ਕਿਸੇ ਵੇਲੇ ਕੁਝ ਕਿਸੇ ਦੀ ਮਜਬੂਰੀ ਬਣ ਜਾਂਦੀ ਆ ਜਾਂ ਕੁਝ ਗੱਲ ਪਰ ਬਹੁਤ ਅਦਾਜ਼ ਹੈ ਕਿ ਨਾਲ ਇਹ ਬੰਦੇ ਖੁਸ਼ੀ ਨੇ ਸੰਤਾਨ ਉਹਦੇ ਨਾਲ ਹੈ ਜੀ ਕਿਸੇ ਵੇਲੇ ਬਹੁਤ ਬਹੁਤ ਭੌਂ ਚੜਦੀ ਕਲਾ ਚ ਹੈ ਤੇ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਲਈ ਜਿਹੜੀ ਆ ਰਹੀ ਆ ਉਸ ਲਈ ਆਪਣੀ ਵੱਲੋਂ ਕੀ ਪ੍ਰਾਪਲ ਕੀਤੇ ਜਾ ਰਹੇ ਹਨ ਅਸੀਂ ਸੰਗਤਾਂ ਨੂੰ ਬੇਨਤੀ ਕਰ ਰਹੇ ਹਾਂ ਕਿ ਹੁਣ ਫਿਰ ਸਮਾਂ ਮਿਲ ਗਿਆ ਵੋਟਾਂ ਵਤੋਂ ਵਤ ਜਿਹੜੇ ਕੋਈ ਹੋਰ ਤੋਂ ਵਾਜਾ ਨਾ ਰਵੇ ਬੋਰਡ ਬਣਾਵੇ ਆਪਣੀ ਕੌਣ ਵਾਲੇ ਸਮੇਂ ਚ ਆਪਾਂ ਜਿਹਨੂੰ ਇਲੈਕਸ਼ਨ ਕਿਤੇ ਲਾਂਚ ਕਰੀਓ ਉਸ ਚੰਗੇ ਕੋਈ ਲੋਗਾਂ ਮੀਤਵਾਰ ਜਿਹੜੇ ਗੁਰਸਿੱਖੀ ਨੂੰ ਪੜ੍ਹਾਏ ਹੋਰ ਜੋ ਸਿੱਖੀ ਦੀ ਚੜ੍ਹਦੀ ਕਲਾ ਦੇ ਕੰਮ ਕਰ ਸਕਦੇ ਹੋ ਉਹਨਾਂ ਨੂੰ ਲੋਗਾਂ ਪਰੋਟੇ ਆਪਾਂ ਉਹਨਾਂ ਨੂੰ ਇਹੋ ਬੇਨਤੀ ਕਰਾਂਗੇ ਕਿ ਸਾਰੇ ਯੋਗ ਲੋਕ ਜਿਹੜੇ ਸਾਡੀ ਕੌਮ ਦੇ ਹੋਣੇ ਨੂੰ ਸਵਾਰ ਸਕਣ ਭਾਈ ਸਾਡਾ ਜੀਐਲ ਚੋਂ ਕੁਝ ਸੰਦੇਸ਼ ਸੰਤਾਂ ਦੀ ਛੇ ਸਮਝਦੇ ਇਹੋ ਹੀ ਹੈ ਕਿ ਕੌਣ ਨੂੰ ਚੜ੍ਹਦੀ ਕਲਾ ਚ ਰਹਿਣ ਵਾਸਤੇ ਕਹਿੰਦੇ ਜੀ ਆਪਣੇ ਸਦਾਤਾ ਦਾ ਨੌਜਵਾਨ ਦੇ ਗੁਰੂ ਨਾਲ ਜੁੜੇ ਅਮਰਧਾਰੀ ਹੋਵੇ ਸਿੰਘ ਸੱਜੇ ਆਪਣੀ ਨੌਜਵਾਨ ਨੂੰ ਵੱਟਵਟ ਪੜਾਈ ਕਰਨ ਨਸ਼ਿਆਂ ਤੋਂ ਦਿਕੜਨੇ ਇਹ ਹੀ ਉਹਨਾਂ ਦਾ ਰਾਹ ਹੈ ਇਹ ਭਾਈ ਸਾਹਿਬ ਚਾਰ ਜਿੰਨੀ ਚੋਣਾ ਆ ਰਹੀਆਂ ਉਹ ਚ ਵੀ ਆਪਣੇ ਜਿਹੜੇ ਉਮੀਦਵਾਰ ਸਿੱਖ ਸੰਗਤ ਨਾਲ ਖਲਾਰੇ ਜਾਣਗੇ ਅੱਜ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਕੋਈ ਕੋਈ ਪੰਥ ਵੱਲੋਂ ਕੋਈ ਸਾਂਝਾ ਉਮੀਦਵਾਰ ਜਿਹੜਾ ਸਾਰਿਆਂ ਨੂੰ ਪਰਵਾਹ ਨਾ ਹੋਵੇ ਇੱਕ ਉਮੀਦਵਾਰੀ ਹੋਵੇ ਉਹਦੇ ਵਾਸਤੇ ਅਸੀਂ ਲੱਗੇ ਹੋਈਆਂ ਹਾਂ ਅਜੇ ਆ ਇਲੈਕਸ਼ਨ ਵੀ ਸ਼ਾਇਦ ਹੈ ਜੇ ਥੋੜਾ ਲੰਮਾ ਟਾਈਮ ਲੱਗੂਗਾ ਉਹਦੇ ਵਾਸਤੇ ਕੋਸ਼ਿਸ਼ ਕਰ ਰਹੇ ਸਰਪੰਚੀ ਜੀ ਵੀ ਇਲੈਕਸ਼ਨ ਚ ਹਿੱਸਾ ਲੈਣਾ ਕਿ ਨਹੀਂ ਇਹ ਸਰਪੰਚੀ ਜੀ ਦੇ ਕਿ ਅਗੇ ਨੇ ਪਿੰਡਾਂ 'ਚ ਧੜੇਬੰਦੀ ਕੋਈ ਇਹ ਕਹਿੰਦੇ ਕਿ ਪਿੰਡਾਂ ਦੇ ਲੋਕ ਆਪ ਹੀ ਕੋਈ ਜੋਗ ਚੰਗੇ ਬੰਦਿਆਂ ਨੂੰ ਸਰਪੰਚ ਪੰਚ ਬਣਾਉਣ ਕਿ ਜਿਹੜੇ ਜੋ ਚੰਗੇ ਫੈਸਲੇ ਕਰ ਸਕਣ ਪਿੰਡਾਂ 'ਚ ਧੜੇਬਾਜੀ ਖਤਮ ਹੋਵੇ ਅਸੀਂ ਪਾਰਟੀਬਾਜ਼ੀ ਦੇ ਤੌਰ ਤੇ ਅਸੀਂ ਕਿਹਨੇ ਇਲੈਕਸ਼ਨ ਨਹੀਂ ਹੋਣੀ ਚਾਹੀਦੀ ਇਹ ਲੋਕਾਂ ਨੇ ਪਹਿਲੀ ਗੱਲ ਤੇ ਸਰਸਮਤੀ ਨਾ ਹੋਣੀ ਚਾਹੀਦੀ ਸਰਸਮਤੀ ਨਾਂ ਤੇ ਕੋਈ ਵੀ ਜਿਹੜੇ ਪਿੰਡ ਦੇ ਸਿਰ ਦੇ ਲੋਕ ਆ ਉਹ ਚੰਗੇ ਸੱਜਣ ਚੁਕ ਜਿਹੜੇ ਕੋ ਸਾਡੀ ਸਰਕਾਰ ਦੇ ਦਰਬਾਰੇ ਸਾਡੀ ਜਿਹੜੀ ਗੱਲ ਕਰਨ ਸਾਡੇ ਚ ਪਿੰਡਾਂ ਦੇ ਧੜੇ ਬੰਦੀਆਂ ਖਤਮ ਹੋਣ ਅਸੀਂ ਗੁਰੂ ਨਾਲ ਜੁੜੀਏ ਅਸੀਂ ਉਹ ਜੋ ਸਾਡਾ ਸਿੱਖੀ ਸੁਧਾਰਦੇ ਉਹਨਾਂ ਅਨੁਸਾਰ ਅਸੀਂ ਉਹਨਾਂ ਦੇ ਪੈਰਾ ਦੇ। ਤੇ ਤੇਰਾ ਪਪਾ ਨਾ ਨੂੰ ਤਾਂ ਕਿਹੜਾ ਉਮੀਦਵਾਰ ਹੋਏਗਾ? ਨਹੀਂ ਅਜੇ ਕੋਈ ਇਦਾਂ ਦਾ ਕੋਈ ਫੈਸਲਾ ਨਹੀਂ ਹੋਇਆ ਜੇ ਉਹ ਅਨਾਉਂਸ ਹੋ ਗਿਆ ਇਲੈਕਸ਼ਨਾਂ ਦਾ। ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜਿੱਕੀ ਫਤਿਹ ਜਿੱਦਾਂ ਸਾਡੇ ਪੰਜਾਬ ਪ੍ਰਧਾਨ ਤਾਂ ਸਾਹਮਣੇ ਕਿਹਾ ਆ ਕਿ ਬਾਪੂ ਜੀ ਨੂੰ ਅਪੀਲ ਕਰਨੀ ਆ ਸਹੀ ਗੱਲ ਆ ਸਾਡੀ ਵੀ ਇਹੀ ਅਪੀਲ ਆ ਕਿ ਜਿੱਦਾਂ ਨਵਾਂ ਗਾਈ ਡੇਰੇ ਤਾਂ ਦੇ ਜਿੱਥੇ ਫ੍ਰੀ ਲਾਜ ਹੋ ਰਿਹਾ ਇਸੇ ਤਰ੍ਹਾਂ ਇੱਥੇ ਵੀ ਲਾਜ ਭਾਈ ਸਾਹਿਬ ਅੱਜ ਭਾਈ ਅਪਾਸ ਸਿੰਘ ਜੀ ਦੇ ਪਤਾ ਭਾਈ ਤਰਸੀਮ ਸਿੰਘ ਜੀ ਇੱਥੇ ਜੋੜ ਮਲੇ ਤੇ ਪਹੁੰਚੇ ਨੇ ਤੁਹਾਡੇ ਵੱਲੋਂ ਸਵਾਗਤ ਕੀਤਾ ਗਿਆ ਨੂੰ ਸੌਸਟਿੰਗ ਕਰਦੇ ਹਾਂ ਅੱਜ ਤੁਹਾਡੇ ਚੈਨਲ ਪਰਤੇ ਬੁਲਾਉਂਦਾ ਭਾਈ ਜੀ ਦਾ ਗੱਲਵਾ ਬਾਏ ਜੀ ਕੀ ਫਤਿਹ ਅੱਜ ਸਾਡੇ ਕੋਲ ਭਾਈ ਅਮਰਪਾਲ ਸਿੰਘ ਜੀ ਐਮਪੀ ਉਹਨਾਂ ਦੇ ਡੈਡੀ ਜੀ ਜਿਨ੍ਹਾਂ ਨੇ ਜੋੜ ਮੇਲਾ ਬਾਬਾ ਬੁੱਢਾ ਸਾਹਿਬ ਜੀ ਚਾਹ ਉਹ ਤੇ ਜੋੜ ਮੇਲੇ ਤੇ ਜਾਣ ਲਈ ਇਥੋਂ ਦੀ ਉਹਨਾਂ ਨੇ ਆਪਣਾ ਰਸਤਾ ਪਨਾਇਆ ਰਸਤੇ ਦੇ ਵਿੱਚ ਉਹਨਾਂ ਦਾ ਫੜਾ ਫੜਾ ਦੇ ਸਵਾਗਤ ਕੀਤਾ ਗਿਆ ਸੰਗਤਾਂ ਦੇ ਵਿੱਚ ਇਹਨਾਂ ਅਤਿ ਸ਼ਾਹ ਹੈ ਆਗੇ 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 ਜਉਂਦੇ ਨੀਕੇ ਪੰਥ ਦੇ ਨਾਲ ਆਪਾਂ ਜੁੜ ਕੇ ਆਉਣ ਵਾਲੇ ਸਮੇਂ ਦੇ ਵਿੱਚ ਪੰਥ ਨੂੰ ਆਪਣੇ ਨੌਜਵਾਨ ਵੀਰਾਂ ਨੂੰ ਆਪਣੇ ਬੱਚਿਆਂ ਨੂੰ ਨਸ਼ੇ ਤੋਂ ਦੂਰ ਕਰਕੇ ਪੰਥ ਦੇ ਨਾਲ ਜੋੜ ਕੇ ਅਮਰਤਾਰੀ ਬਣਾਇਆ ਜਾਏ ਅਤੇ ਆਉਣ ਵਾਲਾ ਜੋ ਹੋਏਗਾ ਰਾਜਨੀਤੀ ਦਾ ਉਸਤੀ ਵੀ ਵਿਚਾਰ ਵਟਾਂਦਰਾ ਕੀਤਾ ਜਾਊਗਾ ਤਾਂ ਕਿ ਚੰਗੇ ਆਉਣ ਵਾਲੇ ਚੰਗੇ ਸਾਡੇ ਕੋਲ ਮਨੁੱਖ ਪੈਦਾ ਹੋ ਸਕਣ ਸ਼੍ਰੋਮਣੀ ਪੇਟੀ ਦੀ ਇਲੈਕਸ਼ਨ ਵੀ ਸ਼ਾਇਦ ਇਹਨਾਂ ਵੱਲੋਂ ਲੜੀ ਜਾਊਗੀ ਚੰਗੇ ਸੱਭਿਆਚਾਰ ਨੂੰ ਇਹਦੇ ਵਿੱਚ ਹਿੱਸਾ ਪਾਉਣ ਦਾ ਯੋਗਦਾਨ ਪਾਉਣ ਦਾ ਉਹਨਾਂ ਨੂੰ ਸਨੇਹਾ ਦਿੱਤਾ ਜਾਊਗਾ ਸੋ ਉਹਨਾਂ ਦਾ ਇੱਥੇ ਪਹੁੰਚਣ ਤੇ ਜੋੜ ਮਿਲਦੇ ਤੇ ਜਾਣ ਤੇ ਤਾਂਤਨ ਬਾਬਾ ਪੋੜਾ ਸਾਹਿਬ ਦੀ ਚੌਥ ਦੇ ਸੰਬੰਧ ਦੇ ਵਿੱਚ ਸਾਰਿਆਂ ਨੂੰ ਇੱਕ ਵਾਰੀ ਲੱਖ ਲੱਖ ਸਾਡੇ ਵੱਲੋਂ ਵਧਾਈ ਇਲਾਕੇ ਦੀਆਂ ਸੰਗਤਾਂ ਵੱਲੋਂ ਬਹਿਰ ਦਿਲ ਤੋਂ ਧੰਨਵਾਦ ਉਹਨਾਂ ਦੇ ਡੈਡੀ ਜੀ ਦਾ ਪਿਤਾ ਜੀ ਦਾ ਤੇ ਆਈਆਂ ਹੋਈਆਂ ਸੰਤਾਂ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਭਾਈ ਅਮਰਪਾਲ ਸਿੰਘ ਜੀ ਦੇ ਪਿਤਾ ਜੀ ਬਾਪੂ ਲਈ ਇੱਕ ਜਿੰਦੀ ਤੇ ਤਾਂ ਜੀ ਹੋ ਗਏ ਬੱਜੇ ਹੋਰ ਜਿਹਨੇ ਕਰਕੇ ਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿੰਘ ਸਾਹਿਬ ਭਾਈ ਅਮਰਪਾਲ ਸਿੰਘ ਜੀ ਦੇ ਸਤਕਾਰਯੋਗ ਪਿਤਾ ਜੀ ਬਾਪੂ ਤਰਸੇਮ ਸਿੰਘ ਜੀ ਅੱਜ ਜ਼ਿਲ੍ਹਾ ਕਰਤਾਰਪੁਰ ਭਾਲੋ ਵਾਲੀ ਤੋਂ ਵੱਖ-ਵੱਖ ਪਨਾਵਾ ਤੋਂ ਹੁੰਦੇ ਬਾਬਾ ਬੁੱਢਾ ਸਾਈਂ ਗੁਰਦਾਸ ਸਿੰਘ ਦੇ ਨਾਲ ਮਸਤ ਹੋਣ ਜਾ ਰਹੇ ਨੇ ਵਾਧਾ ਜੀ ਚੌਂਸ ਤੇ ਉਹਨਾਂ ਨੇ ਹਰ ਜਗ੍ਹਾ ਪੜਾਅ ਕੀਤਾ ਆ ਉਹਦਾ ਉਹ ਸਤਿਕਾਰਯੋਗ ਨੇ ਕੌਮ ਦੀ ਸ਼ਖਸੀਅਤ ਸਾਡੀ ਉਹਨਾਂ ਅੱਗੇ ਬੇਨਤੀ ਹੈ ਕਿ ਬਾਪੂ ਜੀ ਇਸ ਟਾਈਮ ਤੇ ਕੌਮ ਤੁਹਾਡੇ ਵਿਚਾਰ ਹੁੰਦੀ ਆ ਤੇ ਤੁਹਾਡੇ ਵਿਚਾਰਾਂ ਤੇ ਅਮਲ ਕਰਦੀ ਆ ਤੇ ਸਾਡੀ ਤੁਹਾਡੇ ਅੱਗੇ ਬੇਨਤੀ ਹੈ ਕਿ ਸਿੱਖ ਕੌਮ ਨੂੰ ਕੋਈ ਦਿਸ਼ਾ ਦੋ ਜੋ ਕਿ ਅਸੀਂ ਪਟਕ ਚੁੱਕੇ ਆ ਸਿੱਖ ਕੌਮ ਦੇ ਵਿੱਚ 파ੜ ਪੈਨਾਂ ਬਹੁਤ ਭਟਕੀ ਹੋਈ ਆ ਸਿੱਖ ਕੌਮ ਤੇ ਤੁਸੀਂ ਇਹਨਾਂ ਨੂੰ ਕੋਈ ਦਿਸ਼ਾ ਦੋ ਕਿ ਉਹ ਦਿਸ਼ਾ ਨਾਲ ਚੱਲਣ ਅਸੀਂ ਇੱਕ ਚੀਜ਼ ਤੇ ਬੋਲਦੇ ਆ ਕਈਆਂ ਨੂੰ ਮੇਰੇ ਇਸ ਬਿਆਨ ਤੋਂ ਹੋ ਸਕਦਾ ਗੁੱਸਾ ਵੀ ਲੱਗੇ ਪਰ ਸਾਡੀ ਬੇਨਤੀ ਆ ਕਿ ਅਸੀਂ ਕਿਸੇ ਚੀਜ਼ ਦਾ ਵਿਰੋਧ ਨਹੀਂ ਕਰਦੇ ਅਸੀਂ ਇੱਕ ਚੀਜ਼ ਤੇ ਬੋਲ ਜ਼ਰੂਰ ਬੋਲਦੇ ਆ ਆਪਣੇ ਚੈਨਲਾਂ ਤੋਂ ਜਾਂ ਮੀਡੀਆ 'ਚ ਜਾਂ ਸੋਸ਼ਲ ਮੀਡੀਆ ਤੇ ਕਿ ਬਾਬੇ ਨਾਨਕ ਨੇ 20 ਰੁਪਏ ਦੀ ਲੰਗਰ ਦੀ ਐਫਡੀ ਕਰਾਈ ਉਹ ਮੁੱਕਣੀ ਨਹੀਂ ਉਹ ਬਹੁਤ ਵੱਡੀ ਹੋ ਗਈ ਆ ਹਾਂ ਅਸੀਂ ਮੰਨਦੇ ਆ ਕਿ ਬਾਬੇ ਨਾਨਕ ਨੇ 20 ਰੁਪਏ ਦੀ ਐਫਡੀ ਕਰਾਈ ਸੀ ਉਹ ਬਹੁਤ ਵੱਡੀ ਹੁੰਦੀ ਜਾ ਰਹੀ ਆ ਪਰ ਸਾਡੇ ਗੁਰੂਆਂ ਨੇ ਦਵਾਖਾਨੇ ਵੀ ਖੋਲੇ ਸੀ ਤੇ ਸਾਡੇ ਗੁਰੂਆਂ ਨੇ ਵਿਦਿਆਲੇ ਵੀ ਖੋਲੇ ਸੀ ਸਾਡੀ ਉਹ ਐਫਡੀ ਕਿਉਂ ਨਹੀਂ ਵੱਡੀ ਹੋਣ ਦੀ ਉਹ ਵੀ ਦਵਾਖਾਨੇ ਤੇ ਵਿਦਿਆਲੇ ਜਿਹੜੇ ਸਾਡੇ ਗੁਰੂਆਂ ਨੇ ਚਾਲੂ ਕੀਤੇ ਸੀ ਉਹ ਐਫਡੀ ਨੂੰ ਵੀ ਸਿੱਖ ਕੌਮ ਨੂੰ ਲੰਗਰਾਂ ਦੇ ਨਾਲ ਨਾਲ ਉਹ ਵੀ ਐਫਡੀ ਵੱਡੀ ਕਰਨੀ ਚਾਹੀਦੀ ਆ ਜੇ ਅਸੀਂ ਲੰਗਰਾਂ ਦੀ ਐਫਡੀ ਵੱਡੀ ਸਮਝਦੇ ਆ ਤੇ ਦਵਾਖਾਨਿਆਂ ਦੀ ਤੇ ਹਸਪੀਟਲਾਂ ਦੀ ਵੀ ਐਫਡੀ ਸਾਨੂੰ ਵੱਡੀ ਕਰ ਇਹ ਅਸੀਂ ਬਾਪੂ ਜੀ ਦੇ ਅੱਗੇ ਨਿਮਰਤਾ ਸਹਿਤ ਬੇਨਤੀ ਕਰਦੇ ਆ ਕਿ ਬਾਪੂ ਜੀ ਤੁਸੀਂ ਸਿੱਖ ਕੌਮ ਨੂੰ ਅਪੀਲ ਕਰੋ ਕਿ ਜਿਹੜੀ ਤੁਸੀਂ ਐਫਡੀ ਲੰਗਰਾਂ ਦੀ ਹੋਲੀ ਆ ਉਹ ਦਵਾਖਾਨਿਆਂ ਦੀ ਤੇ ਵਿਦਿਆਲਿਆਂ ਦੀ ਵੀ ਅਸੀਂ ਐਫਡੀ ਨੂੰ ਵਧਾਈਏ ਜੋ ਕਿ ਸਾਡੇ ਬੱਚੇ ਗਾਹ ਕੋਈ ਆਈਪੀਐਸ ਅਫਸਰ ਕੋਈ ਆਈ ਆਈ ਗਿਆ 100 ਬੰਸ ਹੋਗੇ ਕੋਈ ਵੱਡੀ ਡਿਗਰੀਆਂ ਤੇ ਜਾ ਕੇ ਨਹੀਂ ਤੇ ਸਾਡੇ ਪੰਜਾਬ ਦੇ ਵਿੱਚ ਆਈਲੈਂਡਸ ਨੂੰ ਡਿਗਰੀਆਂ ਸਮਝ ਬੈਠੇ ਆ ਬੱਚੇ ਸਾਡੇ ਇਹ ਕਰਕੇ ਦੇਖੋ ਕੌਮ ਤੁਹਾਡੇ ਪਿੱਛੇ ਆ ਕੌਮ ਤੁਹਾਡੇ ਨਾਲ ਮੋਢੇ ਨਾਲ ਮੋਢਾ ਖੜਾ ਕਰਕੇ ਤੇ ਤੁਸੀਂ ਕੌਮ ਨੂੰ ਇਹ ਦਿਸ਼ਾ ਜ਼ਰੂਰ ਦਿਓ ਕਿ ਵਿਦਿਆਲੇ ਤੇ ਹਸਪੀਟਲ ਖੋਲਣੇ ਵੀ ਲੰਗਰਾਂ ਦੀ ਤਰ੍ਹਾਂ ਬਹੁਤ ਜ਼ਰੂਰੀ ਆ ਅਸੀਂ ਸਾਡੇ ਬੱਚੇ ਅਸੀਂ ਕਿਸੇ ਕੌਮ ਦਾ ਨਾਂ ਨਹੀਂ ਲੈਣਾ ਚਾਹੁੰਦੇ ਦੂਸਰੀ ਦੀ ਕੌਮਾਂ ਦੀ ਸਕੂਲਾਂ 'ਚ ਪੜਦੇ ਨੇ ਉਹ ਸਾਡੇ ਕੋ ਪੀਸਾ ਹਜ਼ਾਰ-ਹਜ਼ਾਰ ਲੈਂਦੇ ਨੇ ਉਹ ਆਪਣੇ ਬੱਚਿਆਂ ਨੂੰ ਫ੍ਰੀ ਪੜਾਉਂਦੇ ਨੇ ਤੇ ਜੇ ਸਾਡੇ ਸਿੱਖ ਕੌਮ ਦੇ ਵਿਦਿਆ ਸਕੂਲ ਖੁੱਲ ਜਾਣਾ ਹਸਪੀਟਲ ਆ ਜਾਣਾ ਤੇ ਸਾਡੀ ਸਿੱਖ ਕੌਮ ਕਿਉਂ ਨਹੀਂ ਉਹਨਾਂ ਨੂੰ ਚਲਾ ਸਕਦੀ ਫ੍ਰੀ ਚਲਾ ਸਕਦੀ ਆ ਇੰਨੀਆਂ ਕੁ ਬੇਨਤੀਆਂ ਬਾਪੂ ਜੀ ਦੇ ਅੱਗੇ ਇਹ ਸਿੱਖ ਕੌਮ ਨੂੰ ਜ਼ਰੂਰ ਸੰਦੇਸ਼ਾ ਦਿਓ ਕਿ ਲੰਗਰਾਂ ਦੇ ਨਾਲ-ਨਾਲ ਵਿਦਿਆਲਿਆਂ ਦਾ ਤੇ ਦਵਾਖਾਨਿਆਂ ਦਾ ਜ਼ਰੂਰ ਪੰਡਾਰ ਨੂੰ ਵਧਾਓਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੇ ਕੋਲ ਭਾਈ ਸਾਹਿਬ ਭਾਈ ਸਰਸੀਮ ਸਿੰਘ ਜੀ ਪਹੁੰਚੇ ਨੇ ਅਮਿਤਪਾਲ ਦੇ ਡੇੜੀ ਜੀ ਉਹ ਰਾਧਾ ਦੀ ਚੌਥ ਬਾਬਾ ਬਡਾ ਸਾਹਿਬ ਜੀ ਦੇ ਸਥਾਨ ਤੇ ਮੱਥਾ ਟੇਕਣ ਜਾ ਰਹੇ ਸਨ ਉਹਨਾਂ ਨੇ ਇੱਕ ਬਹੁਤ ਵੱਡੀ ਗੱਲ ਕੀਤੀ ਹੈ ਉਹਨਾਂ ਨੇ ਇਹ ਗੱਲ ਕੀਤੀ ਹੈ ਆਉਣ ਵਾਲੀ ਪੀੜ੍ਹੀ ਜਿਹੜੀ ਹੈ ਇਹਨਾਂ ਨੂੰ ਨਸ਼ਾ ਤੋਂ ਮੁਕਤ ਕੀਤੀ ਜਾਵੇ ਅਤੇ ਚੰਗੀ ਵਿੱਦਿਆ ਦਿੱਤੀ ਜਾਵੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਚੰਗੇ ਸ਼ੂਝ-ਜਵਾਨ ਹੀ ਆਗੂ ਅੱਗੇ ਲਾਏ ਜਾਣ ਉਹਨਾਂ ਨੇ ਇਹ ਬੇਨਤੀ ਕੀਤੀ ਹੈ ਆਏ ਹੋਏ ਭਾਈ ਸਾਹਿਬ ਦਾ ਧੰਨਵਾਦ ਆਈਆਂ ਸੰਗਤਾਂ ਦਾ ਧੰਨਵਾਦ ਤਨ ਤਨ ਪੂਰਮ ਰਾਮ ਗਾਨੀ ਪਾਪਾ ਬੁੱਢਾ ਸਾਹਿਬ ਜੀ ਮਹਾਰਾਜ ਰੋਗ ਸੋ ਕੇ ਮਟਈਆ ਦੁੱਧ ਪੋਧ ਕੇ ਦਵਾਈਆ ਮਹਾ ਮਾਨੀ ਮਾਨ ਹੈ ਤੋ ਤੇ ਪੋਤੇ ਦਾਨੀ ਕੂਨ ਰਾਮ ਗਾਨੀ ਪਾਪਾ ਬੁੱਢਾ ਸਾਹਿਬ ਜੀ ਮਹਾਰਾਜ ਜਿਨ੍ਹਾਂ ਦੇ ਦਰ ਤੇ ਸੰਗਤਾਂ ਦਰਸ਼ਨ ਕਰਈਆਂ ਹਨ ਮਹਾਰਾਜ ਸਾਰੀਆਂ ਸੰਗਤਾਂ ਨੇ ਹਾਜ਼ਰੀਨ ਦਰ ਪ੍ਰਵਾਨ ਕਰਨ ਸੁਖ ਹੋਏ ਨਾਮ ਚੇਤਾਬੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਪਾਣੇ ਸਰਬੱਤ ਦਾ ਭਲਾ ਵਾਹਿਗੁਰੂ ਜੀ ਕਾਰ ਕਾਲ ਸਾਹਿਬ ਵਾਹਿਗੁਰੂ ਜੀ